ਮੈਂ ਖੂਹ 'ਚ ਪੈ ਜਾ, ਮੈਂ ਕਿੱਥੇ ਜਾਵਾਂ, ਮੈਂ ਕਿੱਥੋਂ ਆਖਾਂ? ਘਰੋਂ ਤੇ ਮੈਂ ਪੁੱਤ ਨੂੰ ਚੰਗਾ ਭਲਾ ਤੋਰਿਆ ਸੀ ਕਿਤੇ, ਹੱਸਦਾ ਖੇਡਦਾ ਮੇਰਾ ਪੁੱਤ ਗਿਆ ਹੈ। ਹਾਏ, ਮੇਰਾ ਪੁੱਤ ਹੱਸਦਾ ਖੇਡਦਾ ਗਿਆ ਹੈ। ਮੰਮੀ ਵੀ ਦੁਆ ਬਣਾ ਦੇ, ਮੰਮੀ ਵੀ ਦੁਆ ਬਣਾ ਦੇ। ਹਾਏ, ਕਿਉਂ ਆਖਿਆ ਪੂੜੇ ਕੱਢ ਦੇ, ਮੈਂ ਕਿਹਾ ਪੂੜੇ ਨਹੀਂ ਪਚਦੇ, ਪੂੜੇ ਨਹੀਂ ਕੱਢਣੇ। ਹਾਏ। ਮੈਂ ਕਿਹਾ ਤੇ ਸਫਰ ਕਰਨਾ ਹੈ ਤੇ ਪੂੜੇ ਨਹੀਂ ਖਾਣੇ। ਹੁਣ ਕਿੱਥੇ ਲੱਭਾਂਗੇ ਪੁੱਤ ਆਪਣਾ? ਹਾਏ ਰੱਬਾ, ਹਾਏ। ਰੱਬਾ, ਕਿਹਦੇ ਪੁੱਤ ਨੂੰ ਕਰ।
ਹਾਏ ਮੇਰਾ ਵੀਰਾ, ਲੱਕ ਤੋੜ ਗਿਆ ਬਿੰਦੂ। ਬਿੰਦੂ, ਆਈ ਹਾਏ ਮੇਰਾ ਬਿੰਦੂ, ਮੇਰਾ।
ਮੇਰਾ ਪੁੱਤ ਮੈਨੂੰ ਖਾ ਲਿਆ। ਮੈਂ ਮਰ ਜਾਂਦੀ ਰੱਬਾ। ਹਾਏ, ਮੈਨੂੰ ਮੌਤ ਆ ਜਾਂਦੀ, ਮੈਂ ਮਰ ਜਾਂਦੀ।
ਬਿੰਦੂ। ਬਿੰਦੂ ਆ ਜਾ ਨੀ। ਬਿੰਦੂ।
ਮੈਂ ਕੀ ਕਰਾਂਗੀ? ਮੈਂ ਕੀ ਕਰਾਂਗੀ? ਹਾਏ, ਹਾਏ, ਮੈਂ ਲੁੱਟੀ ਗਈ, ਹਾਏ, ਮੈਂ ਲੁੱਟੀ ਗਈ, ਹਾਏ, ਮੈਂ ਲੁੱਟੀ ਗਈ। ਮਰ ਜਾ ਇੱਥੇ। ਹਾਏ, ਹਾਏ। ਇਹ ਬੁੱਧਵਾਰ ਸ਼ਾਮੀ 6 ਵਜੇ ਨਾਲ ਘਰੋਂ ਗਿਆ ਸੀ, ਤੇਰੀਆਂ ਤੋਂ ਟ੍ਰੇਨੇ ਚੜ੍ਹਿਆ ਸੀ ਦਿੱਲੀ ਤੱਕ। ਦੋ ਕਾਕੇ ਹਨ, ਇੱਕ ਬੇਟੀ ਸੀ, ਇਹ ਛੋਟਾ ਸੀ ਮੇਰਾ ਪਲਵਿੰਦਰ, ਦਿੱਲੀ ਤੱਕ ਗਿਆ ਜੇ, ਅੱਗੋਂ ਪਾਸਪੋਰਟ ਲੈਣਾ ਸੀ ਉਹਨੇ। ਤੇ ਮੇਰੇ 10 ਹੀ ਕੀਤੀਆਂ ਸਨ। ਤੇ ਜ਼ਿਮੀਂਦਾਰੀ ਕਰਦਾ ਸੀ, ਰੋਜੀ ਰੋਟੀ ਕਮਾਉਣ ਵਾਸਤੇ। ਦੂਸਰੀ ਵਾਰ ਗਿਆ ਜੀ, 3 ਮਹੀਨੇ ਹੋਏ ਜੀ ਅੱਗੇ। ਸਾਹਿਬ ਰਹਿ ਕੇ ਆਇਆ ਜੀ। ਵਿਆਹ ਨਹੀਂ ਕੀਤਾ ਜੀ। ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ, ਜੇ ਘਰ 'ਚ ਗਰੀਬੀ ਕੱਟਣੀ। ਰੱਬ ਨੇ ਪਹਿਲੇ ਹੀ ਤਾਂ ਪਾਤੀ। ਬਹੁਤ ਜ਼ਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ, ਉਹਦਾ ਰਿਸ਼ਤੇਦਾਰਾਂ ਨਾਲ। ਕਦੇ ਕਿਸੇ ਨੂੰ ਨਹੀਂ ਮੋੜਿਆ, ਕੋਈ ਉਹਦੇ ਤੇ ਐਬ ਨਹੀਂ, ਕਦੇ ਕੋਈ ਲਾਂਭਾ ਨਹੀਂ ਆਇਆ।
ਹਾਂ, ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਹੈ, ਕਦੋਂ ਕੁ ਤੋਂ ਜਾਣਦੇ ਤੁਸੀਂ?
ਮੇਰਾ ਜੀ, ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਹਾਂ ਤੇ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਸੀ ਪਲਵਿੰਦਰ। ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਦਭਾਗੀ ਘਟਨਾ ਹੈ ਪਰਿਵਾਰ ਲਈ। ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜੇ ਰਹਿਣ। ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਗਿਆ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਆ। ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਇੱਕ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ। ਚਾਹੁੰਦਾ ਹਾਂ ਕਿ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ। ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਇੱਥੋਂ ਤਕਰੀਬਨ 2-2.5 ਦਿਨ ਦਾ ਰਸਤਾ ਆ ਤੇਲੰਗਾਨਾ ਦਾ, ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਤ ਇਹਨਾਂ ਨੂੰ 11 ਕੁ ਵਜੇ ਫੋਨ ਆਇਆ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ। ਮੇਰੇ ਨਾਲ ਸਵੇਰੇ ਸੁਰਿੰਦਰ ਸਿੰਘ ਸਨ of Nishan Singh ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ। ਇਸ ਪਰਿਵਾਰ ਦਾ ਹਿਸਾਬ ਨਾਲ ਕਮਾਈ ਦਾ ਜ਼ਰੀਆ ਸੀ। ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜ਼ਿਆਦਾ ਇਹਦੇ ਹੁੰਦੇ ਨੇ, ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ, ਤੇ ਜਦੋਂ ਬੱਚੇ ਦੀ ਇੱਦਾਂ ਦਰਦਨਾਕ ਰਸਤੇ ਵਿੱਚ ਹੀ, ਬਹੁਤ ਵਧੀਆ ਨੌਜਵਾਨ ਸੀ, ਮਾਂ ਪਿਓ ਦਾ ਆਗਿਆਕਾਰ ਸੀ, ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ। 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ। ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ। ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ, ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ, ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ। ਬੜਾ ਦੁਖਦਾਇਕ ਇਹ ਘਟਨਾ ਵਾਪਰੀ ਹੈ। ਇਸ ਪਰਿਵਾਰ ਦਾ ਅੱਜ ਲੱਕ ਟੁੱਟ ਗਿਆ, ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ।